ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News channel. ਚੁਣਾਵੀ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਉਮੀਦਵਾਰਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਹਨ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹਰਸਿਮਰਤ ਕੌਰ ਬਾਦਲ ਵੱਲੋਂ ਲੋਕ ਸਭਾ ਹਲਕਾ ਬਠਿੰਡਾ ਤੋਂ ਚੋਣ ਲੜਨ ਲਈ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ। ਹਰਸਿਮਰਤ ਕੌਰ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਪਹਿਲਾਂ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਨਤਮਸਤਕ ਹੋਏ। ਉਸ ਤੋਂ ਬਾਅਦ ਬਠਿੰਡਾ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਆਪਣੇ ਵੱਲੋਂ ਕੀਤੇ ਵਿਕਾਸ ਦੇ ਕੰਮਾਂ ਦਾ ਜ਼ਿਕਰ ਕੀਤਾ। ਦੱਸ ਦਈਏ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਵਿੱਚ ਇਕੱਲੇ ਚੋਣ ਲੜ ਰਿਹਾ ਹੈ। ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਨਾਲ ਚੋਣਾਂ ਲੜਦੇ ਰਹੇ ਹਨ। ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪਿਛਲੇ 7 ਸਾਲਾਂ ਵਿੱਚ ਦੂਜੀਆਂ ਪਾਰਟੀਆਂ ਵੱਲੋਂ ਪੰਜਾਬ ਵਿੱਚ ਕੋਈ ਵਿਕਾਸ ਦਾ ਕੰਮ ਨਹੀਂ ਕੀਤਾ ਗਿਆ।
ਇੰਡੀਆ ਜਿੱਥੇ ਉਹਨਾਂ ਦਾ ਗੜ੍ਹ ਸੀ, ਸਾਊਥ ਇੰਡੀਆ 'ਚ ਐਨੀਵੇ ਉਹਨਾਂ ਦਾ ਕੋਈ ਹੈ ਨਹੀਂ। ਸੋ ਜਿੱਥੇ ਉਹਨਾਂ ਦਾ ਗੜ੍ਹ ਸੀ, ਮਹਾਰਾਸ਼ਟਰ 'ਚ ਕੰਪਲੀਟਲੀ ਕ੍ਰੈਸ਼, ਵਾਈਪਡ ਆਊਟ। ਮਹਾਰਾਸ਼ਟਰ ਵੀ, ਬਿਹਾਰ 'ਚ ਵੀ ਮੈਸਿਵ ਆਪੋਜੀਸ਼ਨ ਵੇਵ ਜਿਹੜੀ ਇੰਡੀਆ ਦੀ ਵੇਵ ਜਾਂਦੀ ਹੈ। ਉਵੇਂ ਦਿੱਲੀ ਹੈ, ਉਵੇਂ ਹਰਿਆਣਾ ਤੁਹਾਡੇ ਨਾਲ ਗੁਆਂਢ 'ਚ ਹੈ। ਰਾਜਸਥਾਨ 'ਚ ਮੈਨੂੰ ਕੋਈ ਬੀਜੇਪੀ ਦਾ ਕੋਈ ਆਇਆ ਸੀ ਬੰਦਾ, ਅਸੀਂ ਬੈਠੇ ਕਿਤੇ ਗੱਲਾਂ ਕਰ ਰਹੇ ਸੀ, ਉਹ ਕਹਿੰਦਾ ਜੀ, ਉਹ ਆਪ ਮੰਨੀ ਜਾਂਦੇ ਕਿ 15 ਹੋਣਗੀਆਂ ਸਾਨੂੰ, 25 ਚੋਂ 15। ਸੋ ਐਨ 10-10 ਇੱਕ ਇੱਕ ਸੂਬੇ ਚ ਡਿੱਗਣ ਲੱਗ ਜਾਣ, ਕਿੱਥੇ ਸਰਕਾਰ ਬਣੂਗੀ? ਐਂਡ ਸਭ ਤੋਂ ਵੱਡੀ ਪੈਨਿਕ ਦੀ ਗੱਲ ਹੈ, ਪ੍ਰਧਾਨ ਮੰਤਰੀ ਦੇ ਭਾਸ਼ਣਾਂ ਤੋਂ ਪਤਾ ਲੱਗ ਜਾਂਦਾ ਕਿ ਸਰਕਾਰ ਨਹੀਂ ਬਣਨੀ।
ਸੁਖਬੀਰ ਜੀ, ਸੁਖਬੀਰ।
ਜਿਹੜਾ ਉਹ ਇੱਕਦਮ ਅਟੈਕ ਇੱਕ ਕਮਿਊਨਿਟੀ ਤੇ ਲੱਗ ਗਏ ਹੈ ਤੇ ਕਹਿਣ ਲੱਗੇ ਮੰਦਰ ਸੂਤਰ ਖੋਹ ਲੈਣਗੇ, ਤੇ 70 ਸਾਲ ਤੱਕ ਖੋਹੇ ਨਹੀਂ, ਹੁਣ ਕਿੱਥੇ ਖੋਹ ਲੈਣਗੇ?
ਸਰ, ਫਿਰ ਕਾਂਗਰਸ ਬਣੂਗੀ?
ਹੈ?
ਕਾਂਗਰਸ ਦੀ ਸਰਕਾਰ?
ਕਾਂਗਰਸ ਨਹੀਂ, ਮੈਂ ਖਾਲੀ ਰੀਜਨਲ ਪਾਰਟੀਆਂ, ਰੀਜਨਲ ਪਾਰਟੀਆਂ।
I was talking about Punjab.
ਹਾਂ।
ਪੰਜਾਬ।
ਸੀ, ਪੰਜਾਬ ਵਿੱਚ ਇੱਕ ਦੋ ਤਿੰਨ ਗੱਲਾਂ ਮੈਂ ਦੇਖੀਆਂ ਜੀ। ਇੱਕ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗਠਬੰਧਨ ਹੈ। ਉਹਨਾਂ ਨੇ ਦੇਖਿਆ ਇੱਕ ਜਿੱਥੇ ਕਾਂਗਰਸ ਦਾ ਕੈਂਡੀਡੇਟ ਚੰਗਾ, ਉੱਥੇ ਵੀਕ ਕਰਤਾ ਇਹਨਾਂ ਨੇ, ਇਹਦਾ ਵੀਕ ਹੈ ਤੇ ਉੱਧਰ ਕਾਂਗਰਸ। ਦੂਜੀ ਗੱਲ ਜਿਹੜੀ ਮੈਂ ਦੇਖੀ ਹੈ, ਆਮ ਆਦਮੀ ਪਾਰਟੀ ਟੁੱਟੂਗੀ ਪੰਜਾਬ ਵਿੱਚ ਇਲੈਕਸ਼ਨ ਦੇ ਬਾਅਦ। Bhagwant Mann and Amit Shah are one. ਤੁਹਾਡੇ ਸਾਹਮਣੇ ਹੀ ਹੈ, ਐਗਜ਼ਾਮਪਲ ਦੱਸ ਦਿੰਦਾ, ਦੋ ਐਗਜ਼ਾਮਪਲ ਮੇਰੇ ਕੋਲ ਹੈ। ਇੱਕ ਜਿਹੜਾ ਬਾਰਡਰ ਸੀਲ ਕੀਤਾ ਸੀ ਵਿਦ ਕੰਸੈਂਟ, ਵਿਦ ਐਗਰੀਮੈਂਟ। ਦੂਜਾ ਤੁਸੀਂ ਆ ਬੀਜੇਪੀ ਦੇ ਕੈਂਡੀਡੇਟ ਪਰਮਪਾਲ ਕੌਰ ਦਾ, ਨਾਲੇ ਕਹਿੰਦੇ ਸਾਡਾ ਅਸੀਂ ਰਿਜੈਕਟ ਕੀਤਾ, ਤੇ ਇੱਕ ਦਿਨ ਚ ਕਿਵੇਂ ਐਕਸੈਪਟ ਹੋ ਗਿਆ?
ਸਾਰੇ ਬੈਨੀਫਿਟ ਵੀ
ਇੱਕ ਦਿਨ, ਇੱਕ ਦਿਨ ਚ ਨਾਲੇ ਸਟੇਟਮੈਂਟ ਦਿੱਤੀ।
ਅਸਤੀਫਾ।
ਕੀ?
ਉਹਦੇ ਬੈਨੀਫਿਟ ਵੀ ਰੋਕਤੇ ਜੀ ਸਾਰੇ।
ਦੇਖੋ ਯਾਰ, ਮੇਰੀ ਗੱਲ ਸੁਣੋ, ਤੁਸੀਂ ਕੱਲ੍ਹ ਦਾ ਅਖਬਾਰ ਪੜ੍ਹੋ, ਨਿਊਜ਼ ਆਈ ਹੈ ਜਿਹੜੀ ਕਿ ਹੁਣ ਇੱਕਦਮ ਉਹਨਾਂ ਨੂੰ ਵੀਆਰਐਸ ਉਹਨਾਂ ਨੇ ਗਵਰਨਮੈਂਟ, ਪਹਿਲੇ ਕੀ ਕਹਿੰਦੇ ਸੀ, ਨਹੀਂ ਅਸੀਂ ਐਕਸੈਪਟ ਕਰਦੇ।
ਨਹੀਂ ਬਾਦਲ ਸਾਹਿਬ, ਅਗਰ ਉਹ ਹੈਂਡ ਇਨ ਗਲਵ ਹੈ ਤਾਂ ਕਾਊਂਟਰ ਕਰਨ ਲਈ ਆਪਾਂ ਕੀ ਸਟ੍ਰੈਟਜੀ, ਅਕਾਲੀ ਦਲ ਨੇ ਕੀ ਸਟ੍ਰੈਟਜੀ ਹੈ?
ਕਲੀਅਰ ਕਾਊਂਟਰ ਕੋਈ ਨਹੀਂ, ਅਸੀਂ ਤਾਂ ਪੰਜਾਬ ਦੀ ਲੜਾਈ ਲੜਦੇ ਹਾਂ।
ਪੰਜਾਬ ਦੀ ਗੱਲ ਕਰ ਰਹੇ ਹਾਂ।
ਸੋ ਅਸੀਂ ਤਾਂ ਪੰਜਾਬ ਦੀ ਕਾਊਂਟਰ ਦੀ ਲੋੜ ਹੀ ਨਹੀਂ। Punjabi cross party line are converging towards Akali Dal, ਕਿਉਂਕਿ ਹੁਣ ਬਠਿੰਡੇ ਦੇ ਲੋਕ ਹੈ, ਤੁਸੀਂ ਦੇਖ ਲਿਆ 7 ਸਾਲ ਜਿਹੜੇ ਖਰਾਬ ਕਰਤੇ, ਨਹੀਂ ਤਾਂ ਬਠਿੰਡਾ ਚ ਜੋ ਬਣਿਆ ਅਕਾਲੀ ਦਲ ਦੀ ਸਰਕਾਰ 'ਚ ਬਣਿਆ, ਹਰਸਿਮਰਤ ਕੌਰ ਬਾਦਲ ਏਮਜ਼ ਵਰਗੇ ਸਾਰੀਆਂ ਚੀਜ਼ਾਂ ਲੈ ਕੇ ਆਏ। ਹੁਣ 7 ਸਾਲ ਖਰਾਬ ਹੋ ਗਏ। Why is the feeling Bathinda ਕੀ ਆਪਾਂ ਡਿਵੈਲਪਮੈਂਟ ਦੀ ਗੱਲ ਕਰੀਏ, ਪੰਜਾਬ ਵਿੱਚ ਫੀਲਿੰਗ ਆ ਗਈ ਕਿ ਜੇ ਤਰੱਕੀ ਅਕਾਲੀ ਦਲ ਨੇ ਕਰਾਈ ਹੈ, ਆਪਾਂ ਐਕਸਪੈਰੀਮੈਂਟ ਕਰਨਾ ਬੰਦ ਕਰ ਦਈਏ। ਸੋ ਜਿਹੜਾ ਐਕਸਪੈਰੀਮੈਂਟ ਸਿਸਟਮ ਪੰਜਾਬ ਦਾ ਨਾ, ਉਹ ਹੁਣ ਚੇਂਜ ਹੋ ਰਿਹਾ ਹੈ। ਹੁਣ people are committed to the party which looks after them.
Sukhbir ਜੀ, ਇੱਕ ਕਿਹਾ ਸੀਗਾ।